ਮੇਰੇ ਖਾਲ ਦੇ ਵਿੱਚ ਮੈਂ ਤੱਕ ਇੰਨੀ ਕੋਈ ਸੱਚਜੀ ਰੂਹ ਵੈਸੇ ਨਹੀਂ ਦੇਖੀ ਕਦੀ ਔਰ ਅੱਜ ਅਸੀਂ ਮੈਂ ਇਸ ਗੱਲ ਕਰ ਰਿਹਾ ਸੀ ਹੁਣ ਪਹੁੰਚਦੇ ਹੋ ਕਿ ਕੈਸੀ ਇੱਕ ਅਨੋਖੀ ਸਾਂਝ ਹੈ ਜ਼ਿੰਦਗੀ ਚ ਚਾਹੇ ਤੁਸੀਂ ਕਦੀ ਮਿਲੇ ਨਹੀਂ ਪਰ ਅੱਜ ਉਸਦੇ ਪਿੰਡ ਪੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਆਏਗੀ ਤੇ ਜੇਕਰ ਰਾਜੀਵ ਸਿੰਘ ਜਵੰਦੇ ਦੀ ਜਾਵੇ ਤੇ ਮੈਨੂੰ ਲੱਗਦਾ ਇੱਕ ਖਾਲਸ ਇੱਕ ਬੜੀ ਸੱਚਜੀ ਇੱਕ ਸਿਨੇਮਰ ਇੱਕ ਮੁਹੱਬਤ ਤੇ ਜੀਰੂ ਤੁਸੀਂ ਅੱਜ ਇਕੱਠ ਦੇਖ ਰਹੇ ਹੋ ਇਹ ਉਸਦੀ ਮੁਹੱਬਤ ਦਾ ਨਤੀਜਾ ਹੈ ਇਹ ਉਸਨੇ ਇੱਜ਼ਤ ਕਮਾਈ ਆ ਵਾਈਕ੍ਰੂਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ ਬੱਚਿਆਂ ਨੂੰ ਔਰ ਪਤਨੀ ਨੂੰ ਇਹ ਬਲ ਬਖਸ਼ਣ ਬਾਣਾ ਮੰਨਣ ਦਾ ਔਰ ਇਹ ਇੱਕ ਅਜੀਬ ਸਾਜਾ ਮੇਰੇ ਕੋਲੇ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸਦੀ ਬਿਆਨ ਨਹੀਂ ਕਰ ਸਕਾਂ ਜਿੰਨਾ ਵੀ ਕੁਝ ਉਹਦੇ ਬਾਰੇ ਤੁਸੀਂ ਸੁਣਦੇ ਆਂ ਦੇਖਦੇ ਆਂ ਹਰ ਇੱਕ ਚੀਜ਼ ਇੰਨੀ ਖਾਲਸ ਆ ਇੰਨੀ ਨਿਰੋਲ ਆ ਇੰਨੀ ਪੰਜਾਬੀ ਆ ਸੋ ਮੈਂ 사ਜਦਾ ਕਰਦਾ ਇਸ ਧਰਤੀ ਨੂੰ ਜਿਨੇ ਐਸਾ ਪੁੱਤਰ ਜਨਮਿਆ ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ ਉਸ ਦੀ ਨਿਮਰਤਾ ਨੂੰ ਉਸ ਦੇ ਸੁਚੱਜੇਪਨ ਨੂੰ ਉਸ ਦੀ ਦਿਲਦਾਰੀ ਨੂੰ ਉਸ ਦੀ ਫਰਾਕ ਦੇ ਲਈ ਸਰਦਾਰ ਜੀ ਕਿਵੇਂ ਦੇਖਦੇ ਹੋ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਪਤਾ ਨਹੀਂ ਹੁਣ ਰੱਬ ਦੀਆਂ ਬੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ ਮੈਂ ਹੁਣੇ ਗੱਲ ਕਰਦਾ ਸੀ ਆਪਣੀ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ ਮੈਨੂੰ ਇੱਕ ਛੋਟਾ ਜਿਹਾ ਜਦੋਂ ਹਸਪਤਾਲ ਤੇ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਔਕਾ ਮਿਲਿਆ ਮੈਂ ਉਹਦਾ ਚਿਹਰਾ ਦੇਖਿਆ ਉੱਥੇ ਬੈਠ ਕੇ ਚੌਪਾਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ-ਦਗ ਕਰਦਾ ਐਸਾ 6 ਫੁੱਟਾ ਨੌਜਵਾਨ ਸਾਡਾ ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਗਿਆ ਮੈਂ ਕਿਹਾ ਸੋਹਣਾ ਸੀਨਾ ਧੜਕਦਾ ਵਾਹਿਗੁਰੂ ਕਿਰਪਾ ਕਰਨਗੇ ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ ਸੋ ਇਸ ਗੱਲ ਦੀਆਂ ਸਹਾਇਤਾ ਵਡਿਆਈਆਂ ਵਾਲੀ ਗੱਲ ਹੈ ਉਹਨਾਂ ਨੇ ਜਿ ਜਿਵੇਂ ਹੁਕਮ ਤੇ ਵਹਿ ਤੇ ਵਕਾਰ ਸੋ ਜਿਹੜਾ ਜਿੰਨਾ ਹੁਕਮ ਉਹ ਲੈ ਕੇ ਆਇਆ ਸੀ ਉਹ ਪੂਰਾ ਕੀਤਾ ਸੀ ਅੱਜ ਇੱਥੇ ਸਜਦਾ ਕਰਨ ਆਏ ਆ ਤੁਹਾਨੂੰ ਸਾਰਿਆਂ ਨੂੰ ਵੀ ਤਾਗੀਦ ਕਰਦੇ ਆ ਕਿ ਤੁਸੀਂ ਉਸ ਜਿਹੋ ਜਿਹਾ ਮਾਹੌਲ ਹੋਵੇ ਉਹੋ ਜਿਹਾ ਮਾਹੌਲ ਹੀ ਰਹਿਣਾ ਸਾਰੇ মিডিਆ ਨੇ ਮੇਰੇ ਖਿਆਲ ਦੇ ਵਿੱਚ ਮੈਂ ਤੱਕ ਇੰਨੀ ਕੋਈ ਸੱਚਜੀ ਰੂਹ ਵੈਸੇ ਨਹੀਂ ਦੇਖੀ ਕਦੀ ਔਰ ਅੱਜ ਅਸੀਂ ਮੈਂ ਇਸ ਗੱਲ ਕਰ ਰਿਹਾ ਸੀ ਹੁਣ ਪਹੁੰਚਦੇ ਹੋ ਕਿ ਕੈਸੀ ਇੱਕ ਅਨੋਖੀ ਸਾਂਝ ਹੈ ਜ਼ਿੰਦਗੀ ਚ ਚਾਹੇ ਕਦੀ ਮਿਲੇ ਨਹੀਂ ਪਰ ਅੱਜ ਉਸਦੇ ਪਿੰਡ ਪੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਆਏਗੀ ਤੇ ਜੇਕਰ ਰਾਜੀਵ ਸਿੰਘ ਜਵੰਦੇ ਦੀ ਜਾਵੇ ਤੇ ਮੈਨੂੰ ਲੱਗਦਾ ਇੱਕ ਖਾਲਸ ਇੱਕ ਬੜੀ ਸੱਚਜੀ ਇੱਕ ਸਿਨੇਮਰ ਇੱਕ ਮੁਹੱਬਤ ਤੇ ਜੀਰੂ ਤੁਸੀਂ ਅੱਜ ਇਕੱਠ ਦੇਖ ਰਹੇ ਹੋ ਇਹ ਉਸਦੀ ਮੁਹੱਬਤ ਦਾ ਨਤੀਜਾ ਇਹ ਉਸਨੇ ਇੱਜ਼ਤ ਕਮਾਈ ਆ ਵਾਇਕਰ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ ਬੱਚਿਆਂ ਨੂੰ ਔਰ ਪਤਨੀ ਨੂੰ ਇਹ ਬਲ ਬਖਸ਼ਣ ਬਾਣਾ ਮੰਨਣ ਦਾ ਔਰ ਇਹ ਇੱਕ ਅਜੀਬ ਸਾਜਾ ਮੇਰੇ ਕੋਲੇ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸਦੀ ਬਿਆਨ ਨਹੀਂ ਕਰ ਸਕਾਂ ਜਿੰਨਾ ਵੀ ਕੁਝ ਉਹਦੇ ਬਾਰੇ ਤੁਸੀਂ ਸੁਣਦੇ ਆਂ ਦੇਖਦੇ ਆਂ ਹਰ ਇੱਕ ਚੀਜ਼ ਇੰਨੀ ਖਾਲਸ ਆ ਇੰਨੀ ਨਿਰੋਲ ਆ ਇੰਨੀ ਪੰਜਾਬੀ ਆ ਸੋ ਮੈਂ 사ਜਦਾ ਕਰਦਾ ਇਸ ਧਰਤੀ ਨੂੰ ਜਿਨੇ ਐਸਾ ਪੁੱਤਰ ਜਨਮਿਆ ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ ਉਸ ਦੀ ਨਿਮਰਤਾ ਨੂੰ ਉਸ ਦੇ ਸੱਚਜੇਪਨ ਨੂੰ ਉਸ ਦੀ ਦਿਲਦਾਰੀ ਨੂੰ ਉਸ ਦੀ ਫਰਾਕ ਦੇ ਲਈ ਸਰਦਾਰ ਜੀ ਕਿਵੇਂ ਦੇਖਦੇ ਹੋ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਪਤਾ ਨਹੀਂ ਹੁਣ ਰੱਬ ਦੀਆਂ ਬੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ ਮੈਂ ਹੁਣੇ ਗੱਲ ਕਰਦਾ ਸੀ ਆਪਣੀ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ ਮੈਨੂੰ ਇੱਕ ਛੋਟਾ ਜਿਹਾ ਜਦੋਂ ਹਸਪਤਾਲ 'ਚ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਮੌਕਾ ਮਿਲਿਆ ਮੈਂ ਉਹਦਾ ਚਿਹਰਾ ਦੇਖਿਆ ਉੱਥੇ ਬੈਠ ਕੇ ਚੌਪੀ ਸਾਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗਦਗ ਕਰਦਾ ਐਸਾ 6 ਫਟਾ ਨੌਜਵਾਨ ਸਾਡਾ ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਗਿਆ ਮੈਂ ਕਿਹਾ ਸੋਹਣਾ ਸੀਨਾ ਧੜਕਦਾ ਵਾਹਿਗੁਰੂ ਕਿਰਪਾ ਕਰਨਗੇ ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ ਸੋ ਇਸ ਗੱਲ ਦੀਆਂ ਸਾਬਾਤ ਵਡਿਆਈਆਂ ਵਾਲੀ ਗੱਲ ਹੈ ਉਹਨਾਂ ਨੇ ਜਿਬ ਜਿਬ ਹੁਕਮ ਤੇ ਵਹਿ ਤੇ ਵਕਾਰ ਸੋ ਜਿਹੜਾ ਜਿੰਨਾ ਹੁਕਮ ਉਹ ਲੈ ਕੇ ਆਇਆ ਸੀ ਉਹ ਪੂਰਾ ਕੀਤਾ ਅਸੀਂ ਅੱਜ ਇੱਥੇ ਸਜਦਾ ਕਰਨ ਆਏ ਆ ਤੁਹਾਨੂੰ ਸਾਰਿਆਂ ਨੂੰ ਵੀ ਤਾਕੀਦ ਕਰਦੇ ਆ ਕਿ ਤੁਸੀਂ ਉਸ ਜਿਹੋ ਜਿਹਾ ਮਾਹੌਲ ਹੋਵੇ ਉਹ ਜਿਹੋ ਜਿਹਾ ਮਾਹੌਲ ਹੀ ਰਹਿਣਾ ਸਾਰੇ মিডিਆ ਨੇ